ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਬੈਠਾ ਤੇ ਇਹਦੇ ਵਿੱਚ ਬਹੁਤ ਸਾਰੇ ਸਾਥੀ ਸਾਡੇ ਜਾਣਦੇ ਆ ਵੀ ਇੱਥੇ ਇੱਕ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਹੈ। ਸਕਿੱਲ ਡਿਵੈਲਪਮੈਂਟ ਸੈਂਟਰ 'ਚ ਬਹੁਤ ਸਾਰੇ ਲੋਕਾਂ ਨੇ ਟ੍ਰੇਨਿੰਗ ਲਈ ਹੈ। ਜੇ ਤੁਸੀਂ ਉਹਦੀ ਅਗਲੀ ਮੰਜ਼ਿਲ ਚੜ੍ਹੋਗੇ ਉੱਪਰ, ਤਾਂ ਪੰਜਾਬ ਦੀ ਜਿਹੜੀ ਖੇਤੀ ਹੈ, ਉਹਨੂੰ ਵਪਾਰ ਦੇ ਵਿੱਚ ਕਿਵੇਂ ਕਨਵਰਟ ਕਰਨਾ ਹੈ, ਉਹ ਸੰਸਥਾ ਤੁਹਾਡੀ ਹੈਲਪ ਕਰਨ ਦੀ ਇੱਕ ਨਵੀਂ ਸੰਸਥਾ ਹੈ ਜਿਹੜੀ ਤੁਹਾਡੀ ਹੈਲਪ ਕਰਦੀ ਹੈ, ਟ੍ਰੇਨਿੰਗ ਦੇ ਰੂਪ 'ਚ ਕਰਦੀ ਹੈ। ਤੇ ਤੁਹਾਡਾ ਜੇਕਰ ਅੱਛਾ ਆਈਡੀਆ ਹੈ, ਜਿਹੜੀਆਂ ਕਿਸਾਨੀ ਦੀ ਸਮੱਸਿਆ ਹੱਲ ਕਰਦੀ ਹੈ, ਤਾਂ ਉਹ ਤੁਹਾਨੂੰ ਫਾਈਨੈਂਸ਼ੀਅਲੀ ਸਹਾਇਤਾ, ਪੈਸੇ ਦੀ ਸਹਾਇਤਾ ਵੀ ਦਿੰਦੀ ਹੈ, ਜਿਹੜਾ ਤੁਸੀਂ ਪੈਸਾ ਮੋੜਨਾ ਨਹੀਂ। ਪਰ ਤੁਹਾਡੇ ਆਈਡੀਏ ਦੇ ਵਿੱਚ, ਤੁਹਾਡੀ ਕੰਮ ਕਰਨ ਦੇ ਤਰੀਕੇ 'ਚ ਅਸਲੀਅਤ ਹੋਣੀ ਚਾਹੀਦੀ ਹੈ, ਆਰਗੈਨਿਕ ਹੋਣਾ ਚਾਹੀਦਾ ਹੈ, ਕਾਗਜ਼ਾਂ ਦਾ ਖੇਡ ਨਹੀਂ ਹੈ। ਇਹ ਸਿਰਫ ਉਹਨਾਂ ਲੋਕਾਂ ਨੂੰ ਸਪੋਰਟ ਕੀਤਾ ਜਾਂਦਾ ਹੈ ਜਿਹੜੇ ਲੋਕ ਚੰਗਾ ਆਈਡੀਆ ਲੈ ਕੇ ਆਉਂਦੇ ਤੇ ਉਹ ਗਾਂਹ ਵਧਣ ਯੋਗ ਹੁੰਦਾ ਤੇ ਜਿਹੜੀ ਖੇਤੀ ਦੀਆਂ ਸਮੱਸਿਆਵਾਂ ਨੂੰ ਵੀ ਹੱਲ ਕਰਦਾ ਹੈ। ਸੋ ਡਾਕਟਰ ਸਾਹਿਬ ਅੱਜ ਸਾਡੇ ਨਾਲ ਮੌਜੂਦ ਰਹਿਣਗੇ, ਤਾਂ ਉਹਨਾਂ ਤੋਂ ਜਾਣਦੇ ਹਾਂ, ਇਹ ਪੂਰਾ ਸੈਂਟਰ ਨੂੰ ਦੇਖਦੇ ਨੇ, ਇਸ ਸੰਸਥਾ ਨੂੰ ਦੇਖਦੇ ਨੇ, ਕਿਵੇਂ ਕੰਮ ਕਰਦੀ ਹੈ, ਕਿਵੇਂ ਅਪਲਾਈ ਕਰਨਾ ਹੈ, ਕਿਵੇਂ ਤੁਹਾਨੂੰ ਫਾਈਨੈਂਸ਼ੀਅਲੀ ਸਹਾਇਤਾ ਮਿਲੂਗੀ, ਇਹ ਸਾਰੀਆਂ ਕਹਾਣੀਆਂ। ਸਭ ਤੋਂ ਪਹਿਲਾਂ ਕਰਦੇ ਹਾਂ ਡਾਕਟਰ ਸਾਹਿਬ ਦਾ ਸਵਾਗਤ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ?
ਬਹੁਤ ਵਧੀਆ।
ਜਿਹੜੀ ਸੰਸਥਾ 'ਚ ਅਸੀਂ ਬੈਠੇ ਹਾਂ, ਇਹਨੂੰ ਕੀ ਆਖਦੇ ਆ?
ਇਹਨੂੰ ਪੰਜਾਬ ਐਗਰੀ ਬਿਜ਼ਨਸ ਇਨਕਿਊਬੇਟਰ ਕਹਿੰਦੇ ਨੇ ਜੀ।
ਤੇ ਇਹਦਾ ਮਕਸਦ ਕੀ ਹੈ?
ਪੰਜਾਬ ਐਗਰੀ ਬਿਜ਼ਨਸ ਇਨਕਿਊਬੇਟਰ ਦਾ ਮਕਸਦ ਆ ਜੀ, ਇਹ ਆਪਣੇ ਕਿਸਾਨਾਂ ਦੀ ਭਲਾਈ ਲਈ ਆ। ਇਹ ਕੇਂਦਰ ਸਰਕਾਰ ਦਾ ਪ੍ਰੋਜੈਕਟ ਹੈ। ਇਹ ਕੇਂਦਰ ਸਰਕਾਰ ਦਾ ਜਿਹੜਾ ਪ੍ਰੋਜੈਕਟ ਹੈ, ਕਿਸਾਨਾਂ ਨੂੰ ਜਿਹੜੇ ਨਵੀਨੀਕਰਨ ਲੈ ਕੇ ਆਉਂਦੇ ਨੇ, ਜਿਹੜੇ ਵੀ ਇਹ ਕਿਸਾਨਾਂ ਦੀ ਸਮੱਸਿਆਵਾਂ ਨੇ ਅੱਜ ਕੱਲ੍ਹ, ਉਹ ਸਮੱਸਿਆ ਦਾ ਹੱਲ ਲੈ ਕੇ ਉਹਨੂੰ ਕਿਸੇ ਵੀ ਵਪਾਰ ਜਾਂ ਬਿਜ਼ਨਸ ਦੇ ਵਿੱਚ ਤਬਦੀਲ ਕਰਨ ਲਈ ਅਸੀਂ ਉਹਨਾਂ ਨੂੰ ਮਾਲੀ ਸਹਾਇਤਾ ਦਿੰਦੇ ਹਾਂ।
ਜੀ।
ਹਾਂਜੀ।
ਇਹਦਾ ਕ੍ਰਾਈਟੀਰੀਆ ਕੀ ਹੈ? ਤੁਹਾਡੇ ਤੱਕ ਕੋਈ ਚੀਜ਼ ਜਦੋਂ ਕੋਈ ਲੈ ਕੇ ਆਉਂਦਾ ਹੈ, ਲੈ ਕੇ ਆਉਣ ਦਾ ਤਰੀਕਾ ਕੀ ਹੈ? ਕਿਵੇਂ ਲਿਆਉਣੀ ਪੈਂਦੀ ਹੈ? ਉਹਦਾ ਕੀ ਸਮਾਂ ਸਾਰਣੀ ਹੈ? ਕਦੋਂ ਲਿਆਉਣੀ ਹੈ? ਕਿਵੇਂ ਲਿਆਉਣੀ ਹੈ?
ਇਹ ਜੀ ਅਸੀਂ ਸਾਲ 'ਚ ਇੱਕ ਪੂਰਾ ਬੈਚ ਚਲਾਉਂਦੇ ਹਾਂ ਜੀ, ਠੀਕ ਹੈ। ਅਸੀਂ ਅਪ੍ਰੈਲ ਮਈ 'ਚ ਇਹ ਐਪਲੀਕੇਸ਼ਨ ਓਪਨ ਕਰ ਦਿੰਦੇ ਹਾਂ ਸਾਰਿਆਂ ਲਈ। ਅਸੀਂ ਐਪਲੀਕੇਸ਼ਨਾਂ ਦੀ ਪਪੂਲੈਰਿਟੀ ਸੋਸ਼ਲ ਮੀਡੀਆ ਦੇ ਥਰੂ, ਆਪਣੀ ਈਮੇਲਾਂ ਦੇ ਥਰੂ, WhatsApp, ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਥਰੂ, ਸਾਰੇ ਜਿੰਨੇ ਵੀ ਸੋਰਸਸ ਨੇ, ਉਹਨਾਂ ਸਾਰਿਆਂ ਤੇ ਆਪਾਂ ਇਹਨਾਂ ਦੀ ਮਾਰਕੀਟ ਕਰਦੇ ਹਾਂ, ਪ੍ਰਚਾਰ ਕਰਦੇ ਹਾਂ। ਉਹ ਪ੍ਰਚਾਰ ਤੋਂ ਬਾਅਦ ਜਦ ਕਿਸਾਨ ਆਪਣੇ ਕੋਲ ਅਪਲਾਈ ਕਰਦਾ, ਕਿਸਾਨ, ਐਂਟਰਪ੍ਰੈਨਿਓਰ ਜਾਂ ਕੋਈ ਵੀ ਬੰਦਾ, ਇਹਦਾ ਕੋਈ ਐਲੀਜੀਬਿਲਟੀ ਕ੍ਰਾਈਟੇਰੀਆ ਨਹੀਂ ਹੈ। ਸਿਰਫ
ਹੁਣ ਐਗਰੀ ਬਿਜ਼ਨਸ ਨਾਲ ਜੁੜੇ ਹੋਏ।
ਓਨਲੀ ਐਗਰੀ ਬਿਜ਼ਨਸ, ਖੇਤੀ ਦੀ ਸਮੱਸਿਆ ਹੱਲ ਕਰਨ ਲਈ ਜਿਹੜਾ ਬਿਜ਼ਨਸ ਸ਼ੁਰੂ ਕਰਨਾ ਆਪਾਂ, ਉਹ ਫੋਕਸ ਰੱਖ ਕੇ ਆਪਾਂ ਇਹਨੂੰ ਅੱਗੇ ਅਪਲਾਈ ਕਰਨਾ। ਉਹ ਫਿਰ ਅੱਗੇ ਫਰਦਰ ਆਪਣੀ ਕਮੇਟੀਆਂ ਬਣੀਆਂ ਹੋਈਆਂ, ਉਹ ਸਕਰੀਨ ਕਰਕੇ ਇਹਨਾਂ ਨੂੰ ਅੱਗੇ ਸਿਲੈਕਟ ਕਰਦੇ ਨੇ।
ਤੁਸੀਂ ਇਸ ਸੰਸਥਾ ਦੇ ਤਹਿਤ ਜਦੋਂ ਤੁਸੀਂ ਕਿਸਾਨਾਂ ਤੋਂ ਅਪਲਾਈ ਕਰਾਉਂਦੇ ਹੋ, ਕੋਈ ਆਈਡੀਆ ਲੈ ਕੇ ਆਉਂਦਾ ਹੈ, ਕੋਈ ਜਿਹੜਾ ਐਗਰੀ ਦਾ ਜਿਹੜੀਆਂ ਸਮੱਸਿਆ ਆ ਰਹੀਆਂ ਐਗਰੀਕਲਚਰ ਦੇ ਵਿੱਚ, ਉਹਨਾਂ ਨੂੰ ਹੱਲ ਲੈ ਕੇ ਆਉਂਦਾ, ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਆਈਡੀਆ? ਉਹਦੀਆਂ ਧਾਰਨਾ, ਧਾਰਾਵਾਂ ਜਾਂ ਵਰਗੀਕਰਨ ਕੀ ਹੋਣਾ ਚਾਹੀਦਾ?
ਉਹ ਜੀ ਕਿਸੇ ਵੀ ਵਰਗੀਕਰਨ ਦਾ ਹੋ ਸਕਦਾ। ਉਹ ਆਪਣੇ ਬੀ ਕੀਪਿੰਗ ਵਾਲਾ ਹੋ ਸਕਦਾ, ਸ਼ਹਿਦ ਵਾਲਾ ਹੋ ਸਕਦਾ, ਉਹ ਖੇਤੀਬਾੜੀ ਮਸ਼ੀਨਰੀ ਵਾਲਾ ਹੋ ਸਕਦਾ, ਉਹ ਕੋਈ ਮਾਰਕੀਟਿੰਗ ਲਿੰਕੇਜਸ ਵਾਲਾ ਹੋ ਸਕਦਾ, ਸਪਲਾਈ ਚੇਨ ਵਾਲਾ ਹੋ ਸਕਦਾ, ਫੂਡ ਪ੍ਰੋਸੈਸਿੰਗ ਵਾਲਾ ਹੋ ਸਕਦਾ। ਖੇਤੀ ਦੇ ਰਿਗਾਰਡਿੰਗ ਜਿੰਨੇ ਵੀ ਬ੍ਰਾਂਚੇਸ ਨੇ, ਉਹਨਾਂ ਦੇ ਨਾਲ ਸੰਬੰਧਿਤ ਕੋਈ ਵੀ ਬੰਦਾ ਸਾਡੇ ਅਪਲਾਈ ਕਰ ਸਕਦਾ।
ਉਹਨੇ ਦੇਣਾ ਕਿਵੇਂ ਹੁੰਦਾ ਹੈ?
ਇਹ ਜੀ ਇਹਦੇ ਵਿੱਚ ਅਸੀਂ ਕੀ ਹੈ ਜੀ, ਸਾਡਾ ਇੱਕ ਵਾਰ ਜਦ ਅਪਲਾਈ ਕਰਤਾ ਕਿਸੇ ਨੇ, ਅਸੀਂ ਉਹਦੇ ਵਿੱਚੋਂ ਬੰਦੇ ਚੁਣ ਕੇ ਅਸੀਂ ਉਹਨਾਂ ਨੂੰ ਇੱਕ ਮੰਥ ਦੀ ਪੂਰੀ, ਇੱਕ ਮਹੀਨੇ ਦੀ ਟ੍ਰੇਨਿੰਗ ਦਿੰਦੇ ਹਾਂ। ਉਹ ਟ੍ਰੇਨਿੰਗ, ਕਿਉਂਕਿ ਹਰੇਕ ਨੂੰ ਪਤਾ ਨਹੀਂ ਹੁੰਦਾ ਜੀ ਕੰਮ ਕਿਵੇਂ ਚਲਾਉਣਾ, ਠੀਕ ਹੈ, ਤਾਂ ਉਹਦੇ ਵਿੱਚ ਅਸੀਂ ਨਾ ਸਿਰਫ ਤਕਨੀਕੀ ਟ੍ਰੇਨਿੰਗ, ਅਸੀਂ ਬਿਜ਼ਨਸ ਦੀ ਟ੍ਰੇਨਿੰਗ, ਅਸੀਂ ਫਾਈਨਾਂਸ ਦੀ ਟ੍ਰੇਨਿੰਗ, ਅਸੀਂ ਮਾਰਕੀਟਿੰਗ ਦੀ ਟ੍ਰੇਨਿੰਗ, ਜਿਹਦੇ ਵਿੱਚ ਮਾਹਰ ਨਾ ਸਿਰਫ ਸਾਡੇ ਯੂਨੀਵਰਸਿਟੀ ਤੋਂ ਹੁੰਦੇ, ਨੈਸ਼ਨਲ ਲੈਵਲ ਦੇ ਮਾਹਰ ਵੱਖ-ਵੱਖ ਸੰਸਥਾਵਾਂ ਤੋਂ, ਪ੍ਰਾਈਵੇਟ ਪਲੱਸ ਸਰਕਾਰੀ, ਦੋਨਾਂ ਸਾਰੇ ਸੰਸਥਾਵਾਂ ਤੋਂ ਅਸੀਂ ਵੱਖ-ਵੱਖ ਮਾਹਰ ਲੈ ਕੇ ਆਉਂਦੇ ਹਾਂ। ਉਹ ਮਾਹਰ ਇਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ। ਇਹ ਟ੍ਰੇਨਿੰਗ ਅਸੀਂ ਆਨਲਾਈਨ ਕਰਦੇ ਹਾਂ ਸਾਰੀ, ਤੇ ਉਹ ਆਨਲਾਈਨ ਟ੍ਰੇਨਿੰਗ ਤੇ ਜਦੋਂ ਦੇਖਦੇ ਆ ਵੀ ਸਾਨੂੰ ਐਂ ਕੰਮ ਅਸੀਂ ਆਪਣਾ ਚਲਾਉਣਾ ਹੈ, ਤੇ ਉਸ ਤੋਂ ਇਲਾਵਾ ਸਰਕਾਰ ਦੀ ਜਿਹੜੀ ਹੋਰ ਵੀ ਸਕੀਮਾਂ ਨੇ, ਉਹਨਾਂ ਬਾਰੇ ਅਸੀਂ ਜਾਣਕਾਰੀ ਦਿੰਦੇ ਹਾਂ। ਕਿਸੇ ਨੇ ਆਪਣੀ ਕੰਪਨੀ ਬਣਾਉਣੀ ਹੈ, ਕੰਪਨੀ ਬਣਾਉਣ ਦੀ ਸਹਾਇਤਾ ਦਿੰਦੇ ਹਾਂ, ਠੀਕ ਹੈ। ਜਿਹਨੇ ਸਟਾਰਟਅਪ ਇੰਡੀਆ ਕੋਲ ਰਜਿਸਟਰ ਕਰਨਾ ਹੈ, ਉਹ ਰਜਿਸਟ੍ਰੇਸ਼ਨ ਦੀ ਸਹਾਇਤਾ ਦਿੰਦੇ ਹਾਂ। ਮਤਲਬ ਕਿ ਤੁਸੀਂ ਜਿਹੜਾ ਕੰਮ ਸ਼ੁਰੂ ਕਰਨਾ ਹੈ, ਉਹਦੇ A ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਅੰਤ ਤੱਕ ਜਿਹੜੀ ਜਿਹੜੀ ਸਹਾਇਤਾ, legal compliance, non legal compliance ਜਾਂ ਹੋਰ ਵੀ ਸਹਾਇਤਾ, ਤਕਨੀਕੀ ਤੋਂ ਲੈ ਕੇ ਮਾਰਕੀਟਿੰਗ ਤੱਕ ਹਰ ਤਰ੍ਹਾਂ ਦੀ ਟ੍ਰੇਨਿੰਗ, ਉਹ ਇੱਕ ਮਹੀਨੇ ਦੀ ਟ੍ਰੇਨਿੰਗ ਦੇ ਵਿੱਚ ਸਾਡਾ ਪੂਰਾ ਪ੍ਰੋਟੋਕਾਲ ਬਣਿਆ ਹੋਇਆ।
ਤੁਸੀਂ ਫਿਰ ਇਸ ਤੋਂ ਬਾਅਦ ਫਾਈਨੈਂਸ਼ੀਅਲੀ ਸਹਾਇਤਾ ਵੀ ਕਰਦੇ ਹੋ ਸਟਾਰਟਅਪ ਲਈ?
ਬਿਲਕੁਲ ਜੀ, ਅਸੀਂ ਸਟਾਰਟਅਪਸ ਨੂੰ ਫਾਈਨੈਂਸ਼ੀਅਲ ਸਹਾਇਤਾ ਦਿੰਦੇ ਹਾਂ। ਅਸੀਂ 5 ਲੱਖ ਤੋਂ ਲੈ ਕੇ 25 ਲੱਖ ਤੱਕ ਦੀ ਸਹਾਇਤਾ ਦਿੰਦੇ ਹਾਂ। ਸਾਡੇ ਦੋ ਪ੍ਰੋਗਰਾਮ ਚੱਲਦੇ ਨੇ ਜੀ। ਇੱਕ ਪ੍ਰੋਗਰਾਮ ਦਾ ਨਾਂ ਹੈ ਉਦਮ, ਜਿਹੜਾ ਜੀ ਬੰਦਾ ਆਪਣਾ ਆਈਡੀਆ ਲੈ ਕੇ ਆਉਂਦਾ ਹੈ, ਠੀਕ ਹੈ, ਥੋੜਾ ਬਹੁਤ ਉਹਨੇ ਸਮਾਨ ਤਿਆਰ ਕੀਤਾ, ਉਹਦੀ ਸਰਟੀਫਿਕੇਸ਼ਨ ਲਈ, ਸਟੈਂਡਰਡਾਈਜੇਸ਼ਨ ਲਈ ਅਸੀਂ ਉਹਨਾਂ ਨੂੰ 5 ਲੱਖ ਤੱਕ ਦੀ ਮਾਲੀ ਸਹਾਇਤਾ ਦਿੰਦੇ ਹਾਂ। ਤੇ ਜਿਨ੍ਹਾਂ ਨੇ ਆਲਰੇਡੀ ਕੰਮ ਕੀਤਾ ਹੋਇਆ, ਉਹਨਾਂ ਨੇ ਆਪਣਾ ਵਪਾਰ ਵਧਾਉਣਾ ਹੈ, ਮਾਰਕੀਟਿੰਗ ਲਈ ਵਧਾਉਣਾ, ਮਸ਼ੀਨਾਂ ਨਵੀਆਂ ਖਰੀਦਣੀਆਂ ਨੇ, ਹੋਰ ਕੰਮ ਵਧਾਉਣ ਲਈ ਅਸੀਂ ਉਹਨਾਂ ਨੂੰ 25 ਲੱਖ ਤੱਕ ਦੀ ਮਾਲੀ ਸਹਾਇਤਾ ਦਿੰਦੇ ਹਾਂ। ਤੇ ਇਹ ਜਿਹੜੀ ਸਹਾਇਤਾ, ਇਹ ਲੋਨ ਨਹੀਂ ਹੈਗੀ, ਇਹ ਕੋਈ ਤੁਸੀਂ ਵਾਪਸ ਨਹੀਂ ਕਰਨਾ, ਨਾ ਇਹ ਸਬਸਿਡੀ ਆ, ਇਹ ਸਰਕਾਰ ਵੱਲੋਂ ਗ੍ਰਾਂਟ ਆ, ਇੱਕ ਵਾਰ ਦਿੱਤੀ, ਅਸੀਂ ਵਾਪਸ ਨਹੀਂ ਲੈਣੀ।
ਅੱਛਾ, ਵਾਪਸ ਕੁਝ ਨਹੀਂ ਲੈਣਾ?
ਵਾਪਸ ਕੁਝ ਨਹੀਂ ਲੈਣਾ, ਅਸੀਂ ਬਸ ਹਰ ਪੈਸੇ ਦਾ ਸਰਕਾਰ ਨੂੰ ਹਿਸਾਬ ਦੇਣਾ ਵੀ ਇਹ ਪੈਸਾ ਕਿੱਥੇ ਹੈ। ਤੇ ਇੱਕ ਮਹੀਨੇ ਦੀ ਟ੍ਰੇਨਿੰਗ ਦੇ ਵਿੱਚ ਅਸੀਂ ਉਹ ਸਾਰੀ ਤੁਹਾਡੀ ਪਲੈਨਿੰਗ ਵੀ ਕਰਾਉਣੀ ਹੈ ਕਿ ਤੁਸੀਂ ਇਹ ਪੈਸਾ ਕਿੱਥੇ ਕਿੱਥੇ ਲਾਓਗੇ, ਮਾਰਕੀਟਿੰਗ 'ਚ ਲਾਓਗੇ, ਮਸ਼ੀਨਾਂ ਤੇ ਲਾਓਗੇ, ਕਿੱਥੇ ਲਾਓਗੇ।
ਇਹ ਜਿਹਨੇ ਪੈਸਾ ਲੈਣਾ ਹੈ ਜਾਂ ਕਿਸੇ ਹੈਲਪ ਲੈਣੀ ਹੈ, ਉਹਦੇ ਵਿੱਚ ਕਿਹੜੀਆਂ ਕੁਆਲਿਟੀਆਂ ਚਾਹੀਦੀਆਂ ਬੰਦੇ 'ਚ ਜਾਂ ਕਿਸ ਤਰ੍ਹਾਂ ਦਾ ਉਹ ਚੋਣ ਕਿਵੇਂ ਹੁੰਦੀ ਹੈ?
ਉਹ ਚੋਣ ਜੀ ਸਾਡੇ ਅੱਡ ਅੱਡ ਕ੍ਰਾਈਟੇਰੀਆ ਨੇ ਵੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਆਈਡੀਆ 'ਚ ਦਮ ਚਾਹੀਦਾ ਬਈ ਤੁਹਾਡਾ ਆਈਡੀਆ ਵਾਕਈ ਜਿਹੜੀ ਕਰੰਟ ਸਮੱਸਿਆਵਾਂ ਨੇ ਕਿਸਾਨੀ ਦੇ ਅੰਦਰ, ਉਹਦਾ ਹੱਲ ਕਰਦੀਆਂ ਹੋਣ, ਠੀਕ ਹੈ। ਉਸ ਤੋਂ ਬਾਅਦ ਜੇ ਤੁਹਾਡੇ ਕੋਲ ਟੀਮ ਵਧੀਆ ਹੈਗੀ ਹੈ, ਠੀਕ ਹੈ, ਅਸੀਂ ਦੂਜਾ ਦੇਖਦੇ ਹਾਂ ਵੀ ਟੀਮ ਵਧੀਆ, ਵੀ ਟੈਕਨੀਕਲ ਟੀਮ ਹੈ, ਨਹੀਂ ਹੈ, ਮਾਰਕੀਟਿੰਗ ਵਾਲੀ ਹੈ, ਨਹੀਂ ਹੈ। ਜੇ ਨਹੀਂ ਹੈ ਤਾਂ ਅਸੀਂ ਬਾਅਦ ਚ ਐਡ ਵੀ ਕਰਵਾ ਦਿੰਦੇ ਹਾਂ, ਉਹ ਕੋਈ ਗੱਲ ਨਹੀਂ ਹੈਗੀ, ਠੀਕ ਹੈ। ਉਸ ਤੋਂ ਬਾਅਦ ਕੀ ਉਹ ਵਪਾਰ ਨੂੰ ਆਪਾਂ ਉੱਚੇ ਸਕੇਲ ਤੇ ਲੈ ਕੇ ਜਾ ਸਕਦੇ ਹਾਂ, ਕੀ ਉਹ ਵਪਾਰ ਅੱਗੇ ਵਧੂਗਾ, ਕੀ ਮਾਰਕੀਟ ਦੀ ਉਹ ਡਿਮਾਂਡ ਹੈਗੀ ਆ? ਸਮੱਸਿਆ ਦਾ ਹੱਲ ਤਾਂ ਆਪਾਂ ਲਿਆ ਹੈ, ਬਟ ਕੀ ਉਹ ਮਾਰਕੀਟ ਦੀ ਡਿਮਾਂਡ ਹੈ, ਅਸੀਂ ਉਹ ਦੇਖਣਾ ਹੈ, ਠੀਕ ਹੈ। ਤੇ ਫਿਰ ਅਸੀਂ ਉਹ ਆਈਡੀਆ ਦੀ ਕਿਤੋਂ ਨਾ ਕਿਤੋਂ ਵੈਲੀਡੇਸ਼ਨ ਵੀ ਕਰਾਉਣੀ ਹੈ, ਬਈ ਕੋਈ ਸਰਕਾਰੀ ਸੰਸਥਾ ਕਹੇ ਵੀ ਜਿਹੜਾ ਇਹ ਹੱਲ ਲੈ ਕੇ ਆਇਆ ਇਹ ਵਾਕਈ ਸਹੀ ਹੈ। ਉਹ ਆਪਾਂ ਕਿਵੇਂ ਪ੍ਰਮਾਣ ਲਵਾਂਗੇ? ਉਹ ਅਸੀਂ ਪ੍ਰਮਾਣ ਕਿਸੇ ਨਾ ਕਿਸੇ ਸਰਕਾਰੀ ਸੰਸਥਾ ਤੋਂ ਲੈਣਾ ਹੀ ਆ, ਉਹ ਚਾਹੇ ਲੈਬ ਟੈਸਟ ਕਰਵਾਈਏ, ਚਾਹੇ ਯੂਨੀਵਰਸਿਟੀ ਤੋਂ ਟੈਸਟਿੰਗ ਕਰਾਈਏ ਜਾਂ ਕਿਤੋਂ ਵੀ ਟੈਸਟਿੰਗ ਕਰਾਈਏ, ਉਹ ਆਈਡੀਆ ਦੀ ਵੈਲੀਡੇਸ਼ਨ ਜ਼ਰੂਰੀ ਹੈ।
ਜੀ।
ਹਾਂਜੀ।
ਤੇ ਇਹ ਕੋਈ ਗਿਣਤੀ ਮਿਣਤੀ ਤਾਂ ਨਹੀਂ ਵੀ ਸਾਲ 'ਚ ਇੱਕ ਨੂੰ ਮਿਲਣਾ, ਦੋ ਨੂੰ ਮਿਲਣਾ, 10 ਨੂੰ ਮਿਲਣਾ, ਕਿ ਜਿਹਦਾ ਆਈਡੀਆ ਅੱਛਾ ਹੈ ਉਹ ਅੱਗੇ ਵੱਧ ਸਕਦਾ, ਉਹਨੂੰ ਮਿਲਦਾ ਹੈ?
ਇਹਦੀ ਕੋਈ ਗਿਣਤੀ ਮਿਣਤੀ ਨਹੀਂ ਜੀ। ਜਿਹਦਾ ਆਈਡੀਆ ਅੱਛਾ ਹੈ ਉਹਨੂੰ ਅਸੀਂ ਸਿਲੈਕਟ ਕਰਕੇ ਅੱਗੇ ਮਿਨਿਸਟਰੀ ਦੇ ਸਾਹਮਣੇ ਪੇਸ਼ ਕਰਦੇ ਹਾਂ ਤੇ ਮਿਨਿਸਟਰੀ ਫਿਰ ਉਹਦੇ ਆਈਡੀਆ ਤੇ ਉਹਦੀ ਟ੍ਰੇਨਿੰਗ ਦੇ ਹਿਸਾਬ ਨਾਲ ਵੀ ਕਿੰਨਾ ਉਹਨੇ ਕੀਤੀ ਤਿਆਰੀ, ਉਸ ਹਿਸਾਬ ਨਾਲ ਉਹਨਾਂ ਨੂੰ ਸਿਲੈਕਟ ਕਰਦੇ ਹਾਂ।
ਤੁਸੀਂ ਹੁਣ ਤੱਕ ਕਿੰਨੇ ਕੁ ਫਾਰਮਰਾਂ ਨੂੰ ਸਪੋਰਟ ਕਰ ਚੁੱਕੇ
ਅਸੀਂ ਹੁਣ ਤੱਕ ਜੀ 84 ਕੰਪਨੀਜ਼ ਪਲੱਸ ਫਾਰਮਰਾਂ ਨੂੰ ਅਸੀਂ ਫੰਡ ਦਵਾ ਚੁੱਕੇ ਹਾਂ ਜੀ।
ਹੋ? 84 ਪਲੱਸ?
ਹਾਂਜੀ, ਤੇ ਅਸੀਂ 250 ਤੋਂ ਪਲੱਸ ਫਾਰਮਰ ਟ੍ਰੇਨ ਕਰ ਚੁੱਕੇ ਹਾਂ। ਟ੍ਰੇਨਿੰਗ ਦੇ ਅੰਡਰ 250 ਪਲੱਸ ਫਾਰਮਰ ਟ੍ਰੇਨ ਹੋ ਚੁੱਕੇ ਆ ਤੇ ਫੰਡ ਜਿਨ੍ਹਾਂ ਨੂੰ ਦਵਾਇਆ ਉਹਦੇ ਵਿੱਚੋਂ ਹੀ 84 ਪਲੱਸ ਫਾਰਮਰ ਨੇ।
ਅੱਛਾ, ਉਹਨਾਂ ਦੇ ਵਿੱਚੋਂ ਹੀ।
ਹਾਂਜੀ।
ਇਹਦਾ ਟ੍ਰੇਨਿੰਗ ਪ੍ਰੋਗਰਾਮ ਜਦੋਂ ਤੁਸੀਂ ਸ਼ੁਰੂ ਕਰਦੇ ਹੋ, ਪਹਿਲਾ ਸਟੈਪ ਇਹ ਆ ਵੀ ਤੁਹਾਡੇ ਟ੍ਰੇਨਿੰਗ ਲਵੇ।
ਹਾਂਜੀ।
ਉਸੇ ਟ੍ਰੇਨਿੰਗ ਨੂੰ ਜਦੋਂ ਗਾਂਹ ਵੱਧਦਾ ਉਹ, ਤਾਂ ਉਹ ਆਪਦਾ ਆਈਡੀਆ ਲੈ ਕੇ ਆਵੇ, ਫਿਰ ਜਾ ਕੇ ਇਹ ਤੁਸੀਂ ਮੁੱਢਲੀ ਜਿਹੜੀ ਫਾਈਨੈਂਸ਼ੀਅਲ ਸਹਾਇਤਾ ਕਰਦੇ ਹੋ।
ਅਸੀਂ ਜੀ ਪਹਿਲਾਂ ਜੇ ਆਈਡੀਆ ਹੈਗਾ, ਉਹ ਆਈਡੀਆ ਦੇ ਆਧਾਰ ਤੇ ਉਹਨੂੰ ਅੱਗੇ ਟ੍ਰੇਨਿੰਗ ਲਈ ਸਿਲੈਕਟ ਕਰਦੇ ਹਾਂ।
ਅੱਛਾ ਜੀ।
ਆਈਡੀਆ ਪਹਿਲਾਂ ਹੋਣਾ ਜ਼ਰੂਰੀ ਹੈ ਜੀ।
ਆਈਡੀਆ ਪਹਿਲਾਂ ਹੋਣਾ ਜ਼ਰੂਰੀ।
ਆਈਡੀਆ ਪਹਿਲਾਂ ਹੋਣਾ ਜ਼ਰੂਰੀ ਹੈ ਜਾਂ ਕੁਛ ਨਾ ਕੁਛ ਆਪਣੇ ਮਾਈਂਡ 'ਚ ਹੋਣਾ ਚਾਹੀਦਾ ਵੀ ਆਪਾਂ ਇਹ ਸਮੱਸਿਆ ਨੂੰ ਐਂ ਕਰਕੇ ਆਉਣਾ ਜਾਂ ਇਹ ਕੰਮ ਤੋਰਨਾ ਆਪਾਂ।
ਅੱਛਾ।
ਹਾਂਜੀ।
ਕਿਸਾਨ ਜਮਾਂ ਮੇਰੇ ਵਰਗਾ ਜਮਾਂ ਅਣਜਾਣ ਬੈਠਾ ਹੈ, ਸਭ ਤੋਂ ਮੁੱਢਲਾ ਸਟੈਪ ਕੀ ਹੈ?
ਸਭ ਤੋਂ ਪਹਿਲਾ ਸਟੈਪ ਇਹ ਆ ਜੀ, ਅਸੀਂ ਜਿਹੜੇ ਵੀ ਸੋਸ਼ਲ ਮੀਡੀਆ ਤੇ ਸਾਡੀ ਐਡਸ ਹੈਗੀਆਂ ਨੇ, KVK ਕੋਲ ਜਾ ਸਕਦੇ ਹੋ ਤੁਸੀਂ, ਕਿਤੇ ਵੀ ਜਾ ਸਕਦੇ ਹੋ, ਜਾਂ ਸਾਡੀ ਸਾਈਟ ਹੈਗੀ ਆ paupabiraftaar.co.in, ਉਹ ਸਾਈਟ ਤੇ ਜਾ ਕੇ ਤੁਸੀਂ ਉਹਨੂੰ ਅਪਲਾਈ ਕਰ ਸਕਦੇ ਹੋ। ਉੱਥੇ ਸਾਡੇ ਫਾਰਮ ਪਏ ਨੇ, ਉਹ ਫਾਰਮ ਤੇ ਤੁਸੀਂ ਅਪਲਾਈ ਕਰੋ। ਬਹੁਤ ਸੌਖਾ ਫਾਰਮ ਆ ਉਹ। ਉਹ ਫਾਰਮ ਤੇ ਅਪਲਾਈ ਕਰਕੇ ਸਾਡੇ ਕੋਲ ਤੁਹਾਡਾ ਫਾਰਮ ਜਮ੍ਹਾਂ ਹੋ ਜਾਏਗਾ। ਉਸ ਤੋਂ ਇਲਾਵਾ ਜੇ ਕੋਈ ਕਿਸਾਨ ਜਿਵੇਂ ਨਹੀਂ ਪੜ੍ਹੇ ਲਿਖੇ ਹੁੰਦੇ, ਉਹ ਨਹੀਂ ਸਾਈਟ ਤੇ ਜਾ ਸਕਦੇ, ਠੀਕ ਹੈ, ਤੁਸੀਂ ਸਾਡੇ ਨੰਬਰ ਤੇ ਸੰਪਰਕ ਕਰੋ। ਨੰਬਰ ਮੇਰਾ ਹੈਗਾ 9876747977। ਉੱਤੇ ਸੰਪਰਕ ਕਰਕੇ ਅਸੀਂ ਤੁਹਾਨੂੰ ਫਿਜ਼ੀਕਲ ਫਾਰਮ ਵੀ PDF form ਭੇਜ ਦਾਂਗੇ। ਉਹ ਭਰ ਕੇ ਤੁਸੀਂ ਸਕੈਨ ਕਰਕੇ ਸਾਨੂੰ ਭੇਜ ਸਕਦੇ ਹੋ। ਅਸੀਂ ਸਾਲ 'ਚ ਇੱਕ ਵਾਰ ਐਪਲੀਕੇਸ਼ਨਾਂ ਖੋਲ੍ਹਦੇ ਹਾਂ ਅਪ੍ਰੈਲ ਮਈ ਦੇ ਵਿੱਚ, ਤੇ ਹਰ ਸਾਲ ਅਸੀਂ ਆਹੀ ਪ੍ਰੋਟੋਕੋਲ ਫੋਲੋ ਕਰਦੇ ਹਾਂ ਸਰ।
ਤੁਹਾਡਾ ਆਫਿਸ PAU ਦੇ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਵਿੱਚ ਹੈ?
ਬਿਲਕੁਲ ਜੀ।
ਜੇ ਕਿਸੇ ਨੇ ਇੱਥੇ ਫਿਜ਼ੀਕਲੀ ਵੀ ਆਉਣਾ ਤਾਂ ਇੱਥੇ ਵੀ ਭਰਵਾ ਦਿੰਦੇ ਹੋ ਫਾਰਮ?
ਅਸੀਂ ਫਿਜ਼ੀਕਲੀ ਜਿੰਨੇ ਵੀ ਆਉਂਦੇ ਆ ਉਹਨਾਂ ਨੂੰ ਫਾਰਮ ਭਰਵਾ ਵੀ ਦਿੰਦੇ ਆ, ਉਹਨਾਂ ਦਾ ਆਈਡੀਆ ਡਿਸਕਸ ਕਰਦੇ ਆ। ਉਹ ਸਾਡੇ ਕੋਲ ਆਪਣਾ ਆਈਡੀਆ ਡਿਸਕਸ ਕਰਨ ਲਈ, ਉਹਨੂੰ ਰਿਫਾਰਮ ਕਰਨ ਲਈ ਸਾਲ 'ਚ ਕਦੇ ਵੀ ਆ ਸਕਦੇ। ਜ਼ਰੂਰੀ ਨਹੀਂ ਕਿ ਅਪ੍ਰੈਲ ਮਈ 'ਚ ਹੀ ਆਉਣਾ। ਜਿਨ੍ਹਾਂ ਦੇ ਕੋਲ ਵੀ ਆਈਡੀਆ ਵੀ ਜੀ ਆਈਡੀਆ ਵਧੀਆ, ਅਸੀਂ ਐਂ ਸਹਾਇਤਾ ਕਰ ਸਕਦੇ ਹਾਂ। ਅਸੀਂ ਸਾਰਾ ਸਾਲ ਬੈਠੇ ਹਾਂ, ਸਾਡੇ ਕੋਲ ਬਹੁਤ ਕਿਸਾਨ ਡੇਲੀ ਆਉਂਦਾ ਐਵਰੇਜ, ਤੇ ਉਹ ਆਪਣਾ ਆਈਡੀਆ ਡਿਸਕਸ ਕਰਦਾ, ਅਸੀਂ ਉਹਨਾਂ ਨੂੰ ਸਹਾਇਤਾ ਕਰਦੇ ਹਾਂ ਤੇ ਫਿਰ ਅਸੀਂ ਅੱਗੇ ਉਹਨਾਂ ਨੂੰ ਅਪਲਾਈ ਕਰਨ ਲਈ ਪ੍ਰੋਤਸਾਹਿਤ ਕਰਦੇ ਹਾਂ।
ਯਾਨੀ ਕਿ ਐਗਰੀ ਨੂੰ ਐਗਰੀ ਬਿਜ਼ਨਸ ਬਣਾਉਣ ਲਈ ਤੁਸੀਂ ਇਹ ਹਰ ਟ੍ਰੇਨਿੰਗ ਵੀ ਦਿੰਦੇ ਹੋ, ਸਮਝਾਉਂਦੇ ਵੀ ਹੈ ਕੰਪਨੀ ਕਿਵੇਂ ਬਣਾਉਣੀ ਹੈ, ਤੇ ਬਾਅਦ ਚ ਜੇ ਲੋੜ ਲੱਗਦੀ ਹੈ ਤਾਂ ਉਹਨੂੰ ਫਾਈਨੈਂਸ਼ੀਅਲੀ ਸਹਾਇਤਾ ਵੀ ਦਿੱਤੀ ਜਾਂਦੀ ਹੈ, ਜਿਹੜੀ ਵਾਪਸ ਨਹੀਂ ਕਰਨ ਦੀ ਲੋੜ, ਜੇ ਤੁਹਾਡਾ ਆਈਡੀਆ ਅੱਛਾ।
ਫਾਈਨੈਂਸ਼ੀਅਲ ਸਹਾਇਤਾ ਬਿਲਕੁਲ। ਬਿਲਕੁਲ।
ਕੋਈ ਹੋਰ ਮੈਸੇਜ ਦੇਣਾ ਚਾਹੋ ਫਾਰਮਰਸ ਨੂੰ?
ਮੈਂ ਆਹੀ ਮੈਸੇਜ ਦੇਣਾ ਚਾਹੁੰਦਾ ਜੀ ਫਾਰਮਰਸ ਨੂੰ ਕਿ ਇਹ ਸਰਕਾਰ ਦੀ ਬਹੁਤ ਵਧੀਆ ਸਕੀਮ ਆ, ਬਹੁਤ ਹੀ ਸਟਰਕਚਰਡ ਸਕੀਮ ਹੈ ਇਹ। ਕਿਸਾਨਾਂ ਨੂੰ ਸਭ ਤੋਂ ਵੱਡੀ ਲੋੜ ਕੀ ਹੁੰਦੀ ਹੈ? ਮਾਲੀ ਸਹਾਇਤਾ ਦੀ ਲੋੜ ਆ, ਮਾਰਕੀਟਿੰਗ ਲਿੰਕੇਜਸ ਦੀ ਲੋੜ ਆ, ਠੀਕ ਹੈ, ਤਕਨੀਕੀ ਸਹਾਇਤਾ ਦੀ ਲੋੜ ਆ। ਅਸੀਂ ਯੂਨੀਵਰਸਿਟੀ ਦੇ ਅੰਦਰ ਬੈਠੇ ਹਾਂ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੰਮ ਖੋਲ੍ਹਣਾ, ਅਸੀਂ ਉਹ ਕੰਮ ਖੋਲ੍ਹਣ ਲਈ ਇੱਥੇ ਬੈਠੇ ਹਾਂ, ਤੁਹਾਡੀ ਸਹਾਇਤਾ ਕਰਨ ਨੂੰ ਬੈਠੇ ਹਾਂ, ਤੁਹਾਡਾ ਬਿਜ਼ਨਸ ਪਾਲਣ ਲਈ ਬੈਠੇ ਹਾਂ, ਵਧਾਉਣ ਲਈ ਬੈਠੇ ਹਾਂ। ਵੀ ਤੁਸੀਂ ਜਦ ਮਰਜ਼ੀ ਸਾਨੂੰ ਆਓ, ਸਾਡੇ ਕੋਲ ਆਪਣਾ ਆਈਡੀਆ ਡਿਸਕਸ ਕਰੋ ਤੇ ਕੰਮ ਵਧਾਓ।
ਬਹੁਤ ਮਿਹਰਬਾਨੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। Thank you.